ਛੱਤੀਆਂ ਮਹਾਂਪੁਰਸ਼ਾਂ ਦੇ ਜਿਹਨਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ, ਤੁਹਾਨੂੰ ਨਾਮ ਯਾਦ ਨੇ ਜਾਂ ਨਹੀਂ ਯਾਦ?
ਜੀ। ਜੀ।
ਕਰੀਏ ਸ਼ੁਰੂ?
ਸੱਤ ਹੈ ਜੀ।
ਸੁਣਾਓ ਜੀ ਫਿਰ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਛੇ ਗੁਰੂ ਸਾਹਿਬਾਨਾਂ ਦੀ ਗੁਰਬਾਣੀ ਹੈ। ਗੁਰੂ ਨਾਨਕ ਪਾਤਸ਼ਾਹ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ। ਇਸੇ ਤਰ੍ਹਾਂ ਪੰਦਰਾਂ ਭਗਤਾਂ ਦੀ ਗੁਰਬਾਣੀ ਹੈ। ਭਗਤ ਸੂਰਦਾਸ ਜੀ, ਸੈਣ ਜੀ, ਸਦਨਾ ਜੀ, ਕਬੀਰ ਜੀ, ਜੈਦੇਵ ਜੀ, ਤਿਰਲੋਚਨ ਜੀ, ਧੰਨਾ ਜੀ, ਨਾਮਦੇਵ ਜੀ, ਪੀਪਾ ਜੀ, ਪਰਮਾਨੰਦ ਜੀ, ਫਰੀਦ ਜੀ, ਬੇਣੀ ਜੀ, ਭੀਖਣ ਜੀ, ਰਾਮਾਨੰਦ ਜੀ, ਰਵਿਦਾਸ ਜੀ। ਇਸੇ ਤਰ੍ਹਾਂ ਗਿਆਰਾਂ ਭੱਟਾਂ ਦੀ ਗੁਰਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਭੱਟ ਸੱਲ ਜੀ, ਹਰਬੰਸ ਜੀ, ਕਲ ਸਹਾਰ ਜੀ, ਕੀਰਤ ਜੀ, ਗਜੰਦ ਜੀ, ਜਾਲਪ ਜੀ, ਨਲ ਜੀ, ਬਲ ਜੀ, ਭੱਲ ਜੀ, ਭਿੱਖਾ ਜੀ, ਮਥੁਰਾ ਜੀ। ਚਾਰ ਗੁਰਸਿੱਖਾਂ ਦੀ ਬਾਬਾ ਸੱਤਾ ਜੀ, ਸੁੰਦਰ ਜੀ, ਬਲਵੰਡ ਜੀ ਤੇ ਮਰਦਾਨਾ ਜੀ। ਔਰ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਇਕੱਤੀ ਰਾਗਾਂ ਵਿੱਚ ਹੈ। ਸ੍ਰੀ ਰਾਗ, ਮਾਝ, ਗੌੜੀ, ਆਸਾ, ਗੂਜਰੀ, ਦੇਵਗੰਧਾਰੀ, ਬਿਹਾਗੜਾ, ਵਡਹੰਸ, ਸੋਰਠ, ਧਨਾਸਰੀ, ਜੈਸਰੀ, ਟੋਡੀ, ਬੈਰਾੜੀ, ਤਿਲੰਗ, ਸੂਹੀ, ਬਿਲਾਵਲ, ਗੋਂਡ, ਰਾਮਕਲੀ, ਨਟ ਨਾਰਾਇਣ, ਮਾਲੀ ਗੌੜਾ, ਮਾਰੂ, ਤੁਖਾਰੀ, ਕੇਦਾਰਾ, ਭੈਰੋ, ਬਸੰਤ, ਸਾਰੰਗ, ਮਲਾਰ, ਕਾਨੜਾ, ਕਲਿਆਣ, ਪ੍ਰਭਾਤੀ, ਜੈ ਜਾਵੰਤ।